ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਨ ਜਾ ਰਹੇ ਹਾਂ ਕਿ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਪਹਿਲਾਂ ਤਸਵੀਰ ਮੈਂ ਦਿਖਾ ਦੇਣਾ ਕਿ ਤਕਰੀਬਨ ਤੋਂ ਮ- ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਰੋਡ ਜਾਂਦਾ ਜੋ ਮਾਰਗ ਜਾਂਦਾ, ਮਹਿਤਪੁਰ ਤੋਂ ਜਗਰਾਉਂ ਮਾਰਗ ਜਾਂਦਾ, ਤਾਂ ਉਸ ਦੇ ਪੁਲ ਦੇ ਨੇੜੇ ਇੱਕ ਬੰਨ ਜਾਂਦਾ, ਰਿੰਗ ਬੰਨ। ਇਹ ਤਸਵੀਰ ਦੇਖ ਸਕਦੇ ਹੋ, ਬੀਤੇ ਦਿਨ ਵੀ ਇਹ ਤਸਵੀਰ ਦਿਖਾਈ ਸੀ। ਇਹ ਬੰਨ ਤੇ ਪੱਥਰ ਲੱਗੇ ਹੋਇਆ ਅਤੇ ਤੇਈ ਦੇ ਵਿੱਚ ਇੱਥੇ ਇੱਕ ਵੱਡਾ ਪਾੜ ਪਿਆ ਸੀ ਪੰਜਾਹ ਫੁੱਟ ਡੂੰਘਾ। ਆਹ ਦੇਖ ਸਕਦੇ ਹੋ, ਪੰਜਾਹ ਫੁੱਟ ਡੂੰਘਾ ਪਾੜ ਪਿਆ ਸੀ। ਤਾਂ ਹੁਣ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ। ਤਾਂ ਹੁਣ ਤਸਵੀਰ ਕੀ ਬਣ ਗਈ ਹੈ? ਤਕਰੀਬਨ ਕੁਝ ਮਹਿਜ ਬੰਨ ਟੁੱਟਣ ਵਾਲਾ ਹੈ। ਇਹ ਦੁ- ਕਹਿਣ ਲੱਗਿਆ ਦੁੱਖ ਦੀ ਗੱਲ ਹੈ ਕਿ ਪ੍ਰਸ਼ਾਸਨ ਨੇ ਇੱਥੇ ਕੰਮ ਨਹੀਂ ਕੀਤਾ, ਪ੍ਰਸ਼ਾਸਨ ਨੇ ਇੱਥੇ ਕੁਝ ਨਹੀਂ ਕੀਤਾ। ਇਹ ਆਮ ਲੋਕਾਂ ਨੇ ਮਾੜੀ ਮੋਟੀ ਇੱਥੇ ਮਿੱਟੀ ਪਈ ਹੈ, ਰੇਤਾ, ਪਰ ਇੱਥੇ ਤਾਂ ਪੱਕੀਆਂ ਜ਼ਮੀਨਾਂ ਦਰਿਆ ਦੇ ਵਿੱਚ ਖਰ ਖਰ ਕੇ ਰੁੜ ਰਹੀਆਂ ਤੇ ਇਸ ਥਾਂ ਦਾ ਕੀ ਬਣੂਗਾ? ਤਾਂ ਪ੍ਰਸ਼ਾਸਨ ਦੀ ਇੱਥੇ ਵੱਡੀ ਨਲਾਇਕੀ, ਚਾਹੇ ਡਰੇਨ ਵਿਭਾਗ ਹੋਵੇ ਜਾਂ ਕਿ ਹੋਰ ਵਿਭਾਗ ਹੋਵੇ, ਜ਼ਿੰਮੇਵਾਰੀ ਕਿਸ ਦੀ ਵੀ ਬਣਦੀ ਹੈ, ਉਹ ਸਾਰੇ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਆ। ਤਾਂ ਅੱਗੇ ਦੇਖ ਸਕਦੇ ਹੋ ਕਿੰਨਾ ਡੂੰਘਾ ਥਾਂ ਹੈ। ਤਕਰੀਬਨ ਜੋ ਮੀਟਰ ਦੀ ਗੱਲ ਕਰੀਏ ਤਾਂ ਅ, ਦੋ ਸੌ ਮੀਟਰ ਦਾ ਲੰਬਾ ਔਰ ਪੰਜਾਹ ਫੁੱਟ ਡੂੰਘਾ ਪਾੜ ਪਿਆ ਹੋਇਆ, ਤਸਵੀਰ ਦੇਖ ਸਕਦੇ ਹੋ। ਆਪਣੇ ਆਪ 'ਚ ਵੱਡੀ ਤਸਵੀਰ, ਡਰਾਉਣੀ ਤਸਵੀਰ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ ਔਰ ਵਧੇ ਤਾਂ ਵੱਡਾ ਖਤਰਾ ਪੈਦਾ ਹੋ ਸਕਦਾ, ਇੱਥੇ ਬੰਨ ਟੁੱਟ ਸਕਦਾ ਹੈ। ਜਦੋਂ ਇੱਧਰ ਤਸਵੀਰ ਦੇਖ ਲਓ, ਪਾਣੀ ਕਿੱਥੇ ਖੜਾ ਹੈ। ਅੱਗੇ ਦਰਿਆ ਸਤਲੁਜ ਹੈ ਤੇ ਇਸ ਜਗ੍ਹਾ ਤੇ ਪਾਣੀ ਪੂਰੀ ਤਰ੍ਹਾਂ ਭਰ ਚੁੱਕਿਆ ਹੈ ਔਰ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤੇ ਫਿਰ ਇਦੋਂ ਅੱਗੇ ਹਾਲਾਤ ਕੀ ਹੋਣਗੇ? ਫਿਰ ਦੇਖ ਲਓ ਕਿ ਅੱਗੇ ਉਹ ਮੇਨ ਬੰਨ ਹੈ, ਅੱਗੇ ਕਾਫੀ ਜ਼ਿਆਦਾ ਘਰ ਬੈਠੇ ਹੈ, ਝੋਨੇ ਦੀ ਫਸਲ ਹੈ ਔਰ ਕਈ ਏਕੜ ਫਸਲ ਬਰਬਾਦ ਹੋਵੇਗੀ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ। ਉੱਨੀ ਦੇ ਵਿੱਚ ਹੋ ਗਿਆ, ਉੱਨੀ ਤੋਂ ਤਕਰੀਬਨ ਚਾਰ ਪੰਜ ਸਾਲ ਹੋ ਗਿਆ ਤੇ ਅਜੇ ਤੱਕ ਬੰਨ ਨਹੀਂ ਬੰਨਿਆ ਗਿਆ। ਉੱਨੀ ਦੇ ਵਿੱਚ ਵੀ ਪਾੜ ਇਸ ਤਰ੍ਹਾਂ ਸੀ, ਉਹ ਤੇਈ ਦੇ ਵਿੱਚ ਵੀ ਇਸ ਤਰ੍ਹਾਂ ਰਿਹਾ ਤੇ ਪੱਚੀ ਦੇ ਵਿੱਚ ਵੀ, ਤੇ ਬੰਨਿਆ ਨਹੀਂ ਗਿਆ। ਤੇ ਹੁਣ ਇੱਕ ਜੋ ਹੈ ਇੱਥੋਂ ਦੇ ਜ਼ਮੀਨਾਂ ਵਾਲੇ ਲੋਕ ਨੇ, ਜੋ ਘਰ ਇੱਥੇ ਆ, ਉਹਨਾਂ ਨੇ ਪਾੜ ਇਹ ਬੰਨਿਆ। ਇਹ ਬੰਨਿਆ ਵੀ ਕਿੰਨਾ ਕੁ ਹੈ, ਕਿੰਨੀ ਕੁ ਉਹਨਾਂ ਕੋਲ ਗੁੰਜਾਇਸ਼ ਸੀ। ਲਾ ਸਕਦੇ ਆ ਕਿ ਮਿੱਟੀ ਉਹਨਾਂ ਵਿਚਾਰਿਆਂ ਨੇ ਪਾਈ ਹੈ, ਕਿੰਨਾ ਕੁ ਬਚਾਅ ਤਾਂ ਬੰਦਾ ਕਰਦਾ ਹੀ ਆ। ਜਦੋਂ ਕੋਈ ਖਤਰਾ ਹੋ ਜੇ, ਕਦੋਂ ਮੌਤ ਦਰਵਾਜ਼ੇ ਤੇ ਖੜੀ ਹੋਵੇ, ਤਾਂ ਫਿਰ ਬੰਦਾ ਬਚਾਅ ਤਾਂ ਕਰਦਾ ਹੀ ਹੈ। ਤਾਂ ਬਚਾਅ ਕੀਤਾ ਹੈ, ਆ ਮਿੱਟੀ ਪਾਈ ਹੈ, ਪਰ ਇਸ ਮਿੱਟੀ ਦੇ ਨਾਲ ਕੁਝ ਨਹੀਂ ਬਣਨਾ ਜਿੰਨਾ ਜਿਸ ਹਿਸਾਬ ਦੇ ਨਾਲ ਪਾਣੀ ਵੱਧ ਰਿਹਾ ਹੈ। ਤਸਵੀਰ ਦੇਖ ਸਕਦੇ ਹੋ ਕਿ ਪਾਣੀ ਕਿੱਥੇ ਖੜਾ ਹੈ। ਤਾਂ ਤਾਂ ਇਹ ਪਾਣੀ ਖੜਾ ਹੈ ਹੁਣ ਦਰਿਆ ਸਤਲੁਜ ਦਾ, ਇਸ ਜਗ੍ਹਾ ਤੇ ਪਾਣੀ ਹੈ, ਇਹ ਪਾਣੀ ਖੜਾ ਹੈ ਤੇ ਮਿੱਟੀ ਬਿਲਕੁਲ ਪੋਲੀ ਰੇਤਾ ਵਾ। ਇਹ ਇਹ ਦੇਖ ਸਕਦੇ ਹੋ, ਕੱਚੀ ਮਿੱਟੀ ਰੇਤਾ ਵਾ, ਤੇ ਇਸ ਦਾ ਹਾਲਾਤ ਕੀ ਹੋਊਗਾ ਫਿਰ? ਇਸ ਜਗ੍ਹਾ ਤੇ ਵੱਡਾ ਖਤਰਾ ਪੈਦਾ ਹੋ ਸਕਦਾ, ਇੱਥੋਂ ਪਾਣੀ ਨਿਕਲ ਸਕਦਾ ਹੈ। ਜਦੋਂ ਇੱਥੋਂ ਪਾਣੀ ਨਿਕਲੇਗਾ ਤੇ ਅੱਗੇ ਬਹੁਤ ਸਾਰਾ ਝੋਨੇ ਦੀ ਫਸਲ, ਝੋਨੇ ਤੋਂ ਇਲਾਵਾ ਅਗਾਂਹ ਘਰ ਵੀ ਹੈ। ਅਗਾਂਹ ਤਕਰੀਬਨ ਪਿੰਡਾਂ ਦੀ ਗਿਣਤੀ ਮੈਂ ਨਹੀਂ ਕਰ ਸਕਦਾ ਕਿੰਨੇ ਪਿੰਡ ਹੈ, ਉਹਨਾਂ ਪਿੰਡਾਂ ਨੂੰ ਖਤਰਾ ਪੈਦਾ ਹੋ ਸਕਦਾ ਹੈ, ਪਰ ਪ੍ਰਸ਼ਾਸਨ ਨੇ ਬੰਨ ਹੀ ਨਹੀਂ ਬੰਨਿਆ। ਇਹ ਤਾਂ ਹਾਲਾਤ ਨੇ ਸਾਡੇ ਜਿੱਥੇ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ ਕਿਹਾ ਜਾਂਦਾ ਹੈ, ਪਰ ਪ੍ਰਸ਼ਾਸਨ ਦੇ ਤਾਂ ਹਾਲਾਤ ਇਹ ਨੇ ਕਿ ਇੱਥੇ ਤਾਂ ਬੰਨ ਨਹੀਂ ਬੰਨੇ ਗਏ, ਕਈ ਥਾਵਾਂ ਥਾਵਾਂ ਤੇ ਟੁੱਟੇ ਪਏ ਬੰਨ, ਤੇ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ, ਇਹ ਤਾਂ ਫਿਰ ਹਾਸੇ ਵਾਲੀ ਗੱਲ ਹੋ ਜਾਂਦੀ ਹੈ। ਜ਼ਮੀਨਾਂ ਦੇ ਮੁਆਵਜ਼ੇ ਕੀ ਮਿਲਣਗੇ ਜਿੱਥੇ ਬੰਨ ਨਹੀਂ ਬੰਨੇ ਜਾਂਦੇ? ਤਾਂ ਪ੍ਰਸ਼ਾਸਨ ਦੀ ਵੱਡੀ ਨਲਾਇਕੀ, ਵੱਡੀ ਨਾਕਾਮੀ ਤੁਹਾਡੇ ਸਾਹਮਣੇ ਦਿਖਾ ਰਿਹਾ ਇਹ।
ਲਗਾਤਾਰ ਪ੍ਰਸ਼ਾਸਨ ਦੀਆਂ ਜੋ ਪੋਲ ਖੁੱਲ੍ਹਦੀਆਂ ਨਜ਼ਰ ਆ ਰਹੀਆਂ ਨੇ। ਜਦੋਂ ਬਾਰਿਸ਼ ਪੈਂਦੀ ਉਦੋਂ ਵੀ ਪੋਲਾਂ ਖੁੱਲ੍ਹਦੀਆਂ ਨੇ ਤੇ ਜਦੋਂ ਫਿਰ ਦਰਿਆਵਾਂ 'ਚ ਹੜ੍ਹ ਆ ਜਾਂਦੇ ਨੇ, ਗਰੀਬ ਲੋਕ ਹੜ੍ਹ ਵਿੱਚ ਹੜ੍ਹ ਜਾਂਦੇ ਨੇ, ਉਦੋਂ ਵੀ ਫਿਰ ਪ੍ਰਸ਼ਾਸਨ ਦੀਆਂ ਪੋਲਾਂ ਖੁੱਲ੍ਹਦੀਆਂ ਨੇ। ਤਾਂ ਇੱਥੇ ਵੱਡੀਆਂ ਪੋਲਾਂ ਖੁੱਲ੍ਹੀਆਂ ਨੇ। ਤਕਰੀਬਨ ਤਿੰਨ ਚਾਰ ਦਿਨ ਹੋ ਗਏ ਲਗਾਤਾਰ ਤੁਸੀਂ ਅਪਡੇਟ ਦੇਖ ਰਹੇ ਹੋ। ਪ੍ਰਸ਼ਾਸਨ ਦੀ ਜੋ ਨਲਾਇਕੀਆਂ, ਨਾਕਾਮੀਆਂ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਤਾਂ ਇੱਥੇ ਬੰਨ ਬੰਨ੍ਹਣਾ ਚਾਹੀਦਾ ਸੀ ਪਰ ਪ੍ਰਸ਼ਾਸਨ ਨੇ ਬੰਨ੍ਹਿਆ ਹੀ ਨਹੀਂ। ਤਾਂ ਅੱਗੇ ਤਸਵੀਰ ਹੋਰ ਮੈਂ ਦਿਖਾਉਣਾ ਇੱਕ, ਇਹ ਸਾਰਾ ਪਾਣੀ ਪਾਣੀ ਹੈ ਤੇ ਥੋੜ੍ਹੀ ਜਿਹਾ ਤਕਰੀਬਨ ਥੋੜ੍ਹੇ ਜਿਹਾ ਮੀਟਰ ਪਿੱਛੇ ਦੀ ਗੱਲ ਕਰੀਏ, ਇੱਧਰ ਦੀ ਇੱਧਰ ਤਸਵੀਰ ਦੇਖ ਲਓ ਕਿ ਅੱਗੇ ਦਰਿਆ ਕੰਡਾ ਲੱਗਿਆ ਸੀ ਰੇਤੇ ਦਾ। ਤਾਂ ਫਿਰ ਇੱਕ ਤਾਂ ਕਹਿੰਦੇ ਕਾਨੂੰਨ ਬਣਿਆ ਹੋਇਆ, ਕਾਨੂੰਨ ਪਤਾ ਨਹੀਂ ਉਹ ਗਰੀਬਾਂ ਵਾਸਤੇ ਬਣਿਆ, ਅਮੀਰਾਂ ਵਾਸਤੇ ਤਾਂ ਕੋਈ ਕਾਨੂੰਨ ਹੁੰਦਾ ਹੀ ਨਹੀਂ। ਤੇ ਗਰੀਬਾਂ ਲਈ ਇੱਕ ਕਾਨੂੰਨ ਇੱਕ ਬਣਿਆ ਕਿ ਇੱਥੇ ਮਾਈਨਿੰਗ ਨਹੀਂ ਹੋਊਗੀ, ਪਰ ਇੱਥੇ ਮਾਈਨਿੰਗ ਜੋਰਾਂ ਧੜੱਲੇ ਦੇ ਨਾਲ ਮਾਈਨਿੰਗ ਹੋਈ ਇੱਥੇ। ਤਾਂ ਮਾਈਨਿੰਗ ਤੋਂ ਬਾਅਦ ਫਿਰ ਇੱਥੇ ਨੀਵਾਂ ਥਾਂ ਸਾਰਾ ਹੋ ਗਿਆ ਤੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ। ਜਦੋਂ ਇੱਥੋਂ ਦੇ ਕੁਝ ਲੋਕਾਂ ਦੇ ਨਾਲ ਗੱਲ ਕੀਤੀ, ਘਰਾਂ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਨੂੰ ਤਾਂ ਮਾਈਨਿੰਗ ਵਾਲੇ ਧਮਕੀਆਂ ਦਿੰਦੇ ਸੀ, ਕਹਿੰਦੇ ਤੁਹਾਨੂੰ ਜਾਨੋਂ ਮਾਰ ਦੇਣਾ। ਤਾਂ ਇਹ ਹਾਲਾਤ ਨੇ ਇੱਥੇ। ਇਹ ਪ੍ਰਸ਼ਾਸਨ ਦੀਆਂ ਨਲਾਇਕੀਆਂ, ਰੇਤਾ ਚੱਕਿਆ ਗਿਆ, ਰੇਤੇ ਤੋਂ ਹਾਲਾਤ ਇਹ ਬਣ ਗਏ। ਤਾਂ ਤਸਵੀਰ ਫਿਰ ਡਰਾਉਣੀ ਬਣ ਗਈ, ਪੰਜਾਹ ਫੁੱਟ ਦਾ ਵੱਡਾ ਡੂੰਘਾ ਪਾੜ ਪੈ ਗਿਆ। ਤਾਂ ਫਿਰ ਪੰਜਾਹ ਫੁੱਟ ਦਾ ਡੂੰਘਾ ਪਾੜ ਪੈ ਗਿਆ, ਕੋਈ ਜ਼ਿਆਦਾ ਦੂਰੀ ਤਾਂ ਨਹੀਂ ਹੈ, ਪਾਣੀ ਲਗਾਤਾਰ ਵੱਧ ਰਿਹਾ, ਅੱਗੇ ਤੱਕ ਦੇਖ ਸਕਦੇ ਹਾਂ। ਇਹ ਰਿੰਗ ਬੰਨ ਦੇ ਨਾਲ ਬਿਲਕੁਲ ਬੰਨ ਲੱਗਿਆ ਹੋਇਆ, ਬੰਨ ਦੇ ਨਾਲ ਪਾਣੀ ਲੱਗਿਆ ਹੋਇਆ। ਤਾਂ ਇੱਧਰ ਦੇਖੋ ਕਿ ਪੱਥਰ ਲੱਗੇ ਹੋਏ ਆ, ਉਹ ਤਾਰਾਂ ਟੁੱਟ ਗਈਆਂ ਸਾਰੀਆਂ। ਆ ਪੱਥਰਾਂ ਦੇ ਵਿੱਚ ਵੀ ਪਾਣੀ ਅੱਗੇ ਜਾ ਸਕਦਾ, ਜਿਸ ਤਰ੍ਹਾਂ ਪੱਥਰ ਪਏ ਆ। ਤਾਂ ਇੱਥੇ ਵੱਡੀਆਂ ਵੱਡੀਆਂ ਨੋਚਾਂ ਪਾਣੀ ਦੇ ਵਿੱਚ ਡਿੱਗ ਗਈਆਂ, ਤਾਂ ਫਿਰ ਵੀ ਛੋਟਾ ਜਿਹਾ ਇੱਕ ਕੀ ਪੱਥਰ ਲਾਏ ਹੋਏ ਆ। ਤਾਂ ਹਾਲਾਤ ਬਹੁਤ ਮਾੜੇ ਨੇ, ਪ੍ਰਸ਼ਾਸਨ ਦੀਆਂ ਨਲਾਇਕੀਆਂ ਤੇ ਭੁਗਤ ਰਹੇ ਨੇ ਗਰੀਬ ਲੋਕ। ਗਰੀਬ ਦੀ ਜ਼ਿੰਦਗੀ ਤੇ ਕਹਿੰਦੇ ਪਹੁ ਦੇ ਰਾਤਾਂ ਦੀ ਮਨਿਆਦ ਥੋੜੀ ਹੁੰਦੀ ਹੈ। ਸੱਚੀ ਗੱਲ ਹੈ, ਗਰੀਬ ਦੀ ਕੋਈ ਸੁਣਵਾਈ ਨਹੀਂ ਕਰਦਾ। ਗਰੀਬ ਬੰਦੇ ਨੂੰ ਤਾਂ ਇੱਥੇ ਦਬਾ ਲਿਆ ਗਿਆ ਕਿ ਵੀ ਨਹੀਂ, ਅਸੀਂ ਤਾਂ ਰੇਤਾ ਚੱਕਾਂਗੇ, ਸਾਡੀ ਮਰਜ਼ੀ ਹੈ, ਸਾਡੀ ਸਰਕਾਰ ਆ, ਰੇਤਾ ਚੱਕਾਂਗੇ। ਉੱਨੀ ਵਿੱਚ ਵੀ ਚੱਕਿਆ ਗਿਆ, ਉਦੋਂ ਤੇਈ ਵਿੱਚ ਵੀ ਚੱਕਿਆ ਗਿਆ, ਹੁਣ ਤੱਕ ਇੱਥੇ ਮਾਈਨਿੰਗ ਹੋਈ। ਕੰਡਾ ਵੀ ਇੱਥੇ ਵੱਡਾ ਇੱਕ ਲੱਗਿਆ ਹੋਇਆ ਸੀਗਾ। ਆਸ-ਪਾਸ ਲੋਕਾਂ ਨੇ ਧਰਨੇ, ਰੋਸ ਮੁਜ਼ਾਹਰੇ ਕੀਤੇ, ਕਿੰਨੇ ਕਰਦੇ ਸੀ ਕਰ ਸਕੇ, ਪਰ ਸੁਣਵਾਈ ਨਹੀਂ ਹੋਈ। ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਔਰ ਇਹ ਬੰਨ ਦਾ ਜੋ ਪਾੜ ਹੈ, ਜੇਕਰ ਇੱਥੋਂ ਪਾਣੀ ਅੱਗੇ ਲੰਘ ਜਾਂਦਾ ਤਾਂ ਇਸ ਦਾ ਹਰਜਾਨਾ ਪ੍ਰਸ਼ਾਸਨ ਨੂੰ ਭੁਗਤਣਾ ਚਾਹੀਦਾ। ਵੱਡੀ ਨਾਕਾਮੀ ਹੈ ਪ੍ਰਸ਼ਾਸਨ ਦੀ। ਇੱਥੇ ਵੱਡਾ ਪਾੜ ਪਿਆ ਹੈ, ਅਸੀਂ ਦੇਖ ਸਕਦੇ ਹੋ ਇਹ ਵੱਡਾ ਪਾੜ ਪਿਆ ਹੈ ਤੇ ਪਾਣੀ ਇੱਥੇ ਕਹਿ ਸਕਦੇ ਬਰੂਹਾਂ ਤੇ ਪਾਣੀ ਆਇਆ ਹੋਇਆ। ਤੇ ਲੋਕ ਵਿਚਾਰੇ ਕਰਨ ਕੀ, ਲੋਕ ਤਰਾਹੀ ਤਰਾਹੀ ਕਰ ਰਿਹਾ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਤਾਂ ਤੁਸੀਂ ਇੱਥੇ ਕੀ ਮੰਨਦੇ ਹੋ, ਪ੍ਰਸ਼ਾਸਨ ਦੀ ਕਿੰਨੀ ਕੁ ਵੱਡੀ ਨਲਾਇਕੀ ਮੰਨਦੇ ਹੋ? ਕੀ ਤੁਹਾਡੇ ਸਵਾਲ ਨੇ, ਪ੍ਰਸ਼ਾਸਨ ਨੂੰ ਕੀ ਕਹੋਗੇ, ਮੌਜੂਦਾ ਸਰਕਾਰ ਬਾਰੇ ਤੁਸੀਂ ਕੀ ਕਹੋਗੇ? ਇਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਗੁੱਸਾ ਆਉਂਦਾ ਜਦੋਂ ਇਹੋ ਜਿਹੀਆਂ ਤਸਵੀਰਾਂ ਦਿਖਾਉਣੀਆਂ ਪੈਂਦੀਆਂ। ਕੀ ਤੁਸੀਂ ਸੋਚਦੇ ਹੋ? ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।